Akali ਸ਼ਬਦ ਏਨੀ ਉੱਚੀ ਸੁੱਚੀ ਬਿਰਤੀ ਤੋਂ ਭਾਰਤੀ ਵੋਟ ਸਿਆਸਤ ਵਿੱਚ ਕਿਵੇਂ ਸੀਮਤ ਹੋ ਕੇ ਰਹਿ ਗਿਆ? 1849 ਤੱਕ ਜਿਹੜੇ Akali ਨੇ, ਉਹ ਸਿੱਖਾਂ ਦੀ ਸਾਰੀ ਕਿਸਮ ਦੀ ਸਰਗਰਮੀ ਦਾ ਧੁਰਾ ਰਹੇ ਹਨ। ਸਿੱਖਾਂ ਦੇ ਤਖਤ ਨੇ। ਜਦੋਂ ਸਿੱਖਾਂ ਦਾ ਆਪਣਾ ਰਾਜ ਹੋਏ ਤਾਂ ਚਾਰ ਤਖਤ ਹੁੰਦੇ ਨੇ। ਜੇ ਸਿੱਖਾਂ ਦਾ ਆਪਣਾ ਰਾਜ ਜਾਂਦਾ ਰਹੇ ਤਾਂ ਜਿਹੜਾ ਪੰਜਵਾਂ ਤਖਤ ਹੈ, ਚੱਲਦਾ ਵਹੀਰ ਹੁੰਦਾ ਹੈ। ਸਿੱਖਾਂ ਦੀ ਸਾਰੀ ਸਰਗਰਮੀ ਦਾ ਧੁਰਾ ਅਤੇ ਉਹਦੇ ਉੱਤੇ ਕੁੰਡਾ ਤਖਤ ਹੁੰਦੇ ਹਨ। ਤਖਤਾਂ ਦੇ ਉੱਤੇ ਅਕਾਲੀਆਂ ਦਾ ਪਹਿਰਾ ਰਿਹਾ ਹੈ। ਜਦੋਂ ਸਿੱਖਾਂ ਦਾ ਮਿਸਲਾਂ ਵੇਲੇ ਰਾਜ ਆ ਗਿਆ 1764 ਤੋਂ ਲੈ ਕੇ 1849 ਤੱਕ, ਉਦੋਂ ਤੱਕ ਅਕਾਲ ਤਖਤ ਦੇ ਬਾਕੀ ਤਖਤਾਂ ਉੱਤੇ ਵੀ ਅਕਾਲੀਆਂ ਦਾ ਪਹਿਰਾ ਰਿਹਾ ਹੈ। ਪਰ ਜਦੋਂ 1849 ਦੇ ਵਿੱਚ ਰਾਜ ਚਲਾ ਗਿਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਆ ਕੇ ਸਭ ਤੋਂ ਪਹਿਲਾਂ ਜਿਹੜਾ ਹਮਲਾ ਕੀਤਾ, ਉਹ ਅਕਾਲੀਆਂ 'ਤੇ ਹੀ ਕੀਤਾ, ਕਿਉਂਕਿ ਅਕਾਲੀਆਂ ਨੇ ਹਥਿਆਰ ਨਹੀਂ ਸਿੱਟੇ। ਜਦੋਂ ਸਿੱਖ ਲੜਾਈਆਂ ਹਾਰ ਗਏ, ਉਸ ਤੋਂ ਬਾਅਦ ਜਿੰਨੇ ਸਿੱਖ ਸਰਦਾਰ ਸੀ, ਉਹਨਾਂ ਨੇ ਆਪਣੇ ਹਥਿਆਰ ਛੱਡ ਦਿੱਤੇ ਸੀ। ਪਰ ਜਿਹੜੇ Akali ਪਰੰਪਰਾ ਨੂੰ ਮੰਨਣ ਵਾਲੇ ਸੀ, ਚਾਹੇ ਬੁੱਢਾ ਦਲ ਸੀ ਜਾਂ ਮਿਸਲ ਸ਼ਹੀਦਾਂ ਸੀ, ਭਾਈ ਮਹਾਰਾਜ ਸਿੰਘ ਹੋਣੀ ਸਨ, ਉਹਨਾਂ ਨੇ ਹਥਿਆਰ ਨਹੀਂ ਸਿੱਟੇ ਸੀ। ਅੰਗਰੇਜ਼ਾਂ ਨੇ ਜਦੋਂ ਦੇਖਿਆ ਕਿ ਸਿੱਖਾਂ ਦਾ ਧੁਰਾ Akali ਹਨ, ਤਾਂ ਉਹਨਾਂ ਇਹ ਫੈਸਲਾ ਕੀਤਾ ਕਿ ਸਭ ਤੋਂ ਪਹਿਲਾਂ Akali ਮਾਰੇ ਜਾਣ, ਇਹ ਖਤਮ ਕੀਤੇ ਜਾਣ। ਉਹਨਾਂ ਦੇ ਵੱਡੇ ਪੱਧਰ ਉੱਤੇ ਕਤਲੇਆਮ ਹੋਏ, ਕਿਉਂਕਿ Akali ਪਰੰਪਰਾ ਉੱਤੇ ਚੱਲਣ ਵਾਲਾ ਇੰਨੀ ਕਰੜੀ ਰਹਿਤ ਵਾਲਾ ਕੋਈ ਵਿਰਲਾ ਮਨੁੱਖ ਹੁੰਦਾ ਸੀ। Akali ਸਿੱਖਾਂ ਦੀ ਗਿਣਤੀ ਹਜ਼ਾਰਾਂ ਵਿੱਚ ਨਹੀਂ ਸੀ, ਸੈਂਕੜਿਆਂ ਵਿੱਚ ਹੀ ਸੀ। ਉਹਨਾਂ ਵਿੱਚੋਂ ਬਹੁਤੇ ਹਿੱਸੇ ਦਾ ਕਤਲੇਆਮ ਕੀਤਾ ਗਿਆ, ਬਾਕੀ ਸਾਰੇ ਖਿੰਡ ਪੁੰਡ ਗਏ। ਜਿਹੜੇ ਬੁੱਢੇ ਦਲ ਦੇ ਜਥੇਦਾਰ ਸੀ, ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਦੀ ਸੁਹਾਣੇ ਸ਼ਹਾਦਤ ਹੋਈ। ਉਸ ਤੋਂ ਬਾਅਦ ਬਾਬਾ ਪ੍ਰਹਿਲਾਦਾ ਸਿੰਘ ਜੀ ਦੱਖਣ ਵੱਲ ਚਲੇ ਗਏ। ਸੋ 1849 ਤੋਂ ਬਾਅਦ ਅੰਗਰੇਜ਼ਾਂ ਨੇ ਇੱਕ ਨੁਕਤਾ ਰੱਖ ਲਿਆ ਕਿ ਸਿੱਖਾਂ ਦਾ ਜਿਹੜਾ ਇਹ ਧੁਰਾ ਹੈ, ਇਹ ਨਹੀਂ ਬੱਝਣ ਦੇਣਾ। ਉਹਨਾਂ ਨੇ ਅਸਲ Akali ਸੰਗਰਾਮ ਦੇ ਪੱਖ ਤੋਂ ਜਥੇਬੰਦ ਨਹੀਂ ਹੋਣ ਦਿੱਤੇ। ਉਸ ਵੇਲੇ ਸਿੱਖ ਸਰਦਾਰ ਅੰਗਰੇਜ਼ਾਂ ਦੇ ਵੱਲ ਚਲੇ ਗਏ, ਉਹ ਵੀ Akali ਸਿੱਖਾਂ ਦੇ ਪੱਖ ਵਿੱਚ ਨਹੀਂ ਖੜ੍ਹੇ। Akali ਲਫ਼ਜ਼ ਦੀ ਜਿਹੜੀ ਵਰਤੋਂ ਦੀ ਸ਼ੁਰੂਆਤ ਦੁਬਾਰਾ ਸਾਂਝੇ ਰੂਪ ਦੇ ਵਿੱਚ ਹੌਲੀ-ਹੌਲੀ ਜਿੰਨੀ ਕੁ ਲਿਖਤ ਦੇ ਰੂਪ ਵਿੱਚ ਮਿਲਦੀ ਹੈ, ਉਹ ਦੋ ਕੁ ਲੇਖ ਭਾਈ ਵੀਰ ਸਿੰਘ ਹੋਣਾਂ ਨੇ ਜਾਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲਿਆਂ ਵੱਲੋਂ 1812-13 ਤੋਂ ਬਾਅਦ ਇਹ ਗੱਲ ਪ੍ਰਗਟ ਕਰਨੀ ਸ਼ੁਰੂ ਕੀਤੀ ਕਿ ਸਿੱਖਾਂ ਦੇ ਵਿੱਚ ਜਿਹੜਾ Akali ਵਾਲਾ ਰੂਪ ਮੁੜ ਪ੍ਰਗਟ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਹੌਲੀ-ਹੌਲੀ Akali ਲਫ਼ਜ਼ ਦੁਬਾਰਾ ਵਰਤੋਂ ਵਿੱਚ ਆਇਆ। ਫਿਰ Akali ਪੱਤਰਕਾ ਦੇ ਰੂਪ ਵਿੱਚ Akali ਅਖਬਾਰ ਸ਼ੁਰੂ ਹੋਇਆ। ਫਿਰ ਜਦੋਂ ਗੁਰਦੁਆਰਿਆਂ ਦੇ ਪ੍ਰਬੰਧ ਮਹੰਤਾਂ ਤੋਂ ਆਜ਼ਾਦ ਕਰਵਾਉਣ ਦੀ ਲਹਿਰ ਚੱਲੀ, ਤਾਂ ਉਸ ਲਹਿਰ ਵਿੱਚ ਇੱਕ ਜਥਾ ਹੋਂਦ ਵਿੱਚ ਆਇਆ, ਜਿਸ ਨੂੰ Akali ਜਥਾ ਕਿਹਾ ਗਿਆ।
ਜਦੋਂ ਅਕਤੂਬਰ 1920 ਦੇ ਵਿੱਚ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਦਾ ਪ੍ਰਬੰਧ ਸਿੱਖਾਂ ਕੋਲ ਆ ਗਿਆ, ਉਸ ਵਕਤ ਕਰਤਾਰ ਸਿੰਘ ਝੱਬਰ ਉਹਨਾਂ ਦਾ ਆਪ ਦਾ ਇੱਕ ਜਥਾ ਬਣਾਇਆ ਹੋਇਆ ਸੀ, ਜਿਸ ਦਾ ਨਾਮ Akali ਜਥਾ ਸੀ। ਫਿਰ ਉਹਨਾਂ ਨੇ ਇਹ ਪ੍ਰਸਤਾਵ ਰੱਖਿਆ ਕਿ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਦੇ ਲਈ 25 ਸਿੰਘਾਂ ਦਾ ਇੱਕ Akali ਜਥਾ ਬਣਾਇਆ ਜਾਵੇ, ਜਿਹੜਾ ਜਥਾ ਜੋ ਪੁਰਾਣੇ ਅਕਾਲੀਆਂ ਦਾ ਅਸੂਲ ਸੀ ਕਿ ਆਪਣਾ ਘਰ ਬਾਰ, ਮਲਕੀਅਤ ਸਭ ਛੱਡ ਕੇ ਸਿਰਫ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਦਸੰਬਰ 1920 ਦੇ ਵਿੱਚ Akali ਦਲ ਪੂਰੇ ਰੂਪ ਵਿੱਚ ਸਾਹਮਣੇ ਆ ਗਿਆ। ਫਿਰ ਇਸ ਜਥੇ ਦੀ ਗਿਣਤੀ ਵਧਾ ਕੇ 250 ਕਰ ਦਿੱਤੀ ਗਈ। 1920 ਤੋਂ ਲੈ ਕੇ 1926 ਤੱਕ Akali ਦਲ ਆਪਣਾ ਪਹਿਲਾ ਰੂਪ ਛੱਡ ਕੇ ਦੂਜੇ ਰੂਪ ਵਿੱਚ ਸਾਹਮਣੇ ਆਇਆ। ਪਹਿਲਾ Akali ਦਲ ਜਿਹੜਾ 1920 ਵਿੱਚ ਬਣਿਆ, ਉਹ ਪਹਿਲੇ ਅਕਾਲੀਆਂ ਵਾਂਗ ਸਿਰਫ ਸੰਗਰਾਮ ਹੀ ਕਰਦਾ ਸੀ ਅਤੇ ਮੋਰਚੇ ਹੀ ਲੜਦਾ ਸੀ। ਉਹ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਆਉਂਦਾ ਸੀ। ਗੁਰਦੁਆਰਾ ਪ੍ਰਬੰਧ ਦੇ ਵਿੱਚ ਜਿਸ ਗੁਰਦੁਆਰੇ ਦੀ ਸੇਵਾ ਸੰਭਾਲ ਅਕਾਲੀਆਂ ਦਾ ਜਥਾ ਲੈ ਲੈਂਦਾ ਸੀ, ਉਹ ਪ੍ਰਬੰਧ ਕਰਨ ਲਈ ਉਸ ਗੁਰਦੁਆਰੇ ਨੂੰ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੰਦਾ ਸੀ। ਉਸ ਵੇਲੇ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਤੇ Akali ਦਲ ਦੀ ਲੀਡਰਸ਼ਿਪ ਬਿਲਕੁਲ ਵੱਖਰੀ ਵੱਖਰੀ ਸੀ। ਅਕਾਲੀਆਂ ਵਿੱਚ ਉਹੀ ਜਾਂਦੇ ਸਨ ਜਿਨ੍ਹਾਂ ਨੇ ਸੰਗਰਾਮ ਕਰਨਾ ਸੀ, ਜਿਹੜੇ ਪ੍ਰਬੰਧ ਪੱਖੋਂ ਚੰਗੇ ਸੀ, ਉਹ ਸ਼੍ਰੋਮਣੀ ਕਮੇਟੀ ਵਿੱਚ ਜਾਂਦੇ ਸੀ। ਪਹਿਲੇ 6 ਸਾਲ ਲਗਭਗ ਇਹੀ ਪ੍ਰਬੰਧ ਚੱਲਿਆ। 6 ਸਾਲ ਬਾਅਦ ਉਸ ਸਮੇਂ ਦੇ ਹਾਲਾਤ ਕਰਕੇ Akali ਦਲ ਨੇ ਨਵਾਂ ਰੂਪ ਲਿਆ। ਜਦੋਂ 1920 ਤੋਂ ਲੈ ਕੇ 1923-24 ਤੱਕ ਬਹੁਤ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਸ਼੍ਰੋਮਣੀ ਕਮੇਟੀ ਕੋਲ ਆ ਗਿਆ ਸੀ, ਤਾਂ ਉਸ ਵਕਤ ਆਪਣੇ ਆਗੂ ਚੁਣਨ ਦਾ ਤਰੀਕਾ ਵੀ ਸਿੱਖਾਂ ਦਾ ਆਪਣਾ ਸੀ। ਉਸ ਵੇਲੇ ਦੋ ਵਾਰ ਸਿੱਖਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਚੁਣੇ, ਉਹ ਸਰਬਸੰਮਤੀ ਨਾਲ ਚੁਣੇ ਗਏ, ਕੋਈ ਵੋਟਾਂ ਨਾਲ ਨਹੀਂ ਚੁਣੇ ਗਏ। ਉਦੋਂ 200 ਦੇ ਆਸ-ਪਾਸ ਮੈਂਬਰ ਚੁਣੇ ਗਏ ਸੀ। ਉਸ ਵੇਲੇ ਦੋ ਵਾਰ 1920 ਅਤੇ 1925 ਵਿੱਚ ਸਿੱਖਾਂ ਨੇ ਗੁਰਮਤੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣੇ। ਉਸ ਵੇਲੇ ਕੋਈ ਵੋਟ ਪ੍ਰਬੰਧ ਨਹੀਂ ਲਾਗੂ ਸੀ। ਉਦੋਂ ਫਿਰ ਅੰਗਰੇਜ਼ਾਂ ਨੇ ਦੇਖਿਆ ਕਿ ਸਿੱਖਾਂ ਨੇ ਪ੍ਰਬੰਧ ਵੀ ਲੈ ਲਿਆ ਅਤੇ ਆਗੂ ਚੁਣਨ ਦੀ ਵਿਧੀ ਵੀ ਆਪਣੀ ਲਾਗੂ ਕਰ ਲਈ। ਉਦੋਂ ਅੰਗਰੇਜ਼ਾਂ ਨੂੰ ਲੱਗਿਆ ਕਿ ਇਸ ਢੰਗ ਦੇ ਨਾਲ ਅਸੀਂ ਸਿੱਖਾਂ ਦੇ ਅੰਦਰੂਨੀ ਢਾਂਚੇ ਦੇ ਵਿੱਚ ਦਖਲ ਨਹੀਂ ਦੇ ਸਕਾਂਗੇ। ਅੰਗਰੇਜ਼ਾਂ ਨੂੰ ਇਹ ਪਤਾ ਸੀ ਕਿ ਹੁਣ ਸਿੱਖਾਂ ਦੇ ਕੋਲ ਪ੍ਰਬੰਧ ਤਾਂ ਨਹੀਂ ਵਾਪਸ ਖੋਹ ਸਕਦੇ, ਪਰ ਆਗੂ ਚੁਣਨ ਦਾ ਤਰੀਕਾ ਅਸੀਂ ਆਪਣਾ ਲਾਗੂ ਕਰਾ ਲਈਏ। ਫਿਰ ਅੰਗਰੇਜ਼ਾਂ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਨੂੰ ਮਾਨਤਾ ਨਹੀਂ ਦਿੰਦੇ, ਅਸੀਂ ਸ਼੍ਰੋਮਣੀ ਕਮੇਟੀ ਨੂੰ ਮਾਨਤਾ ਉਦੋਂ ਦਿਆਂਗੇ ਜਦੋਂ ਤੁਸੀਂ ਆਗੂ ਚੁਣਨ ਦਾ ਤਰੀਕਾ ਸਾਡੇ ਵਾਲਾ ਅਪਣਾਓ, ਭਾਵ ਵੋਟਾਂ ਰਾਹੀਂ ਚੋਣ, ਗੁਰਦੁਆਰਾ ਐਕਟ। ਜਦੋਂ ਸਿੱਖ ਆਗੂਆਂ ਨੇ ਅੰਗਰੇਜ਼ਾਂ ਦੀ ਇਹ ਗੱਲ ਨਾ ਮੰਨੀ ਤਾਂ ਉਹਨਾਂ ਨੂੰ ਲਾਹੌਰ ਜੇਲ੍ਹ ਦੇ ਵਿੱਚ ਕੈਦ ਕਰ ਲਿਆ ਗਿਆ। ਲਾਹੌਰ ਜੇਲ੍ਹ ਦੀਆਂ ਸਖਤੀਆਂ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਸ ਵੇਲੇ ਦੀ ਜੋ ਲੀਡਰਸ਼ਿਪ ਸੀ, ਉਹਨਾਂ ਨੇ ਅੰਗਰੇਜ਼ਾਂ ਦੁਆਰਾ ਸੁਝਾਏ ਐਕਟ ਨੂੰ ਮੰਨ ਲਿਆ, ਪਰ Akali ਦਲ ਨੇ ਉਦੋਂ ਵੀ ਇਸ ਐਕਟ ਨੂੰ ਨਾ ਮੰਨਿਆ।